ਬੰਦ ਹੋ ਜਾਵੇਗਾ 10 ਸਾਲ ਪੁਰਾਣਾ AADHAR CARD। 14 ਜੂਨ ਤੋਂ ਬਾਅਦ ਤੁਹਾਡਾ AADHAR CARD ਨਹੀਂ ਰਹੇਗਾ ਕੰਮ ਦਾ। ਅਪਡੇਟ ਕਰਵਾਉਣ ਲਈ ਦੇਣੇ ਪੈ ਸਕਦੇ ਨੇ ਤੁਹਾਨੂੰ ਪੈਸੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। AADHAR CARD ਸਾਡਾ ਅਜਿਹਾ ਪ੍ਰਮਾਣ ਪੱਤਰ ਹੈ ਜਿਸ ਦੇ ਸਾਡੇ ਬੈਂਕ ਅਕਾਊਂਟ ਹੋਵੇ ਜਾਂ ਕੋਈ ਵੀ ਸਾਡੇ ਕਾਗਜ਼ੀ ਕੰਮ ਹੋਣ ਤਾਂ ਹਰ ਇੱਕ ਦੇ ਨਾਲ ਲਿੰਕ ਹੁੰਦਾ। ਆਨਲਾਈਨ ਟ੍ਰਾਂਜੈਕਸ਼ਨ ਵੀ AADHAR CARD ਰਾਹੀਂ ਕੀਤੀ ਜਾਂਦੀ ਹੈ। AADHAR CARD ਤੋਂ ਸਾਨੂੰ ਸਾਡੇ ਜੋ ਮੋਬਾਈਲ ਨੰਬਰ ਹੈ ਉਹ ਵੀ AADHAR CARD ਦੇ ਨਾਲ ਹੀ ਲਿੰਕ ਹੁੰਦਾ। ਪਰ ਜੇਕਰ ਮੈਂ ਕਹਾਂ ਕਿ ਹੁਣ ਤੁਹਾਡਾ AADHAR CARD ਬੰਦ ਹੋ ਜਾਏਗਾ ਤਾਂ ਇੱਕ ਪਲ ਦੇ ਲਈ ਤੁਸੀਂ ਚਿੰਤਾ ਦੇ ਵਿੱਚ ਪੈ ਜਾਓਗੇ, ਤਾਂ ਚਿੰਤਾ ਵਾਲੀ ਗੱਲ ਵੀ ਬਣਦੀ ਹੈ, ਕਿਉਂਕਿ ਜੇਕਰ ਤੁਹਾਡਾ AADHAR CARD ਬੰਦ ਹੋ ਜਾਏਗਾ ਤਾਂ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ। ਤਾਂ ਹੁਣ ਇੱਕ ਅਪਡੇਟ ਆਈ ਹੈ ਕਿ ਜੋ 14 ਜੂਨ ਤੋਂ ਬਾਅਦ 10 ਸਾਲ ਪੁਰਾਣਾ AADHAR CARD ਬੰਦ ਹੋ ਜਾਏਗਾ। ਯਾਨੀ ਕਿ ਜੇਕਰ ਤੁਹਾਡਾ AADHAR CARD 10 ਸਾਲ ਪੁਰਾਣਾ ਹੈ ਤਾਂ ਤੁਹਾਨੂੰ ਉਸ ਨੂੰ ਜਲਦੀ ਤੋਂ ਜਲਦੀ ਅਪਡੇਟ ਕਰਵਾਉਣਾ ਪਏਗਾ, ਨਹੀਂ ਤਾਂ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਕਿਉਂ ਅਜਿਹਾ ਫੈਸਲਾ ਲਿਆ ਗਿਆ, ਕਿਉਂ 14 ਜੂਨ ਤੋਂ ਬਾਅਦ AADHAR CARD ਬੰਦ ਕਰਨ ਦੀ ਗੱਲ ਆ ਰਹੀ ਹੈ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। AADHAR CARD ਨੂੰ ਲੈ ਕੇ ਇੰਨੀ ਦਿਨੀ ਕਈ ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਖਾਸ ਕਰਕੇ INSTAGRAM reels ਅਤੇ YouTube shorts ਤੇ ਇਹ ਖਬਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਜੇਕਰ ਤੁਸੀਂ ਆਪਣਾ AADHAR CARD 10 ਸਾਲ ਤੋਂ ਅਪਡੇਟ ਨਹੀਂ ਕੀਤਾ ਤਾਂ 14 ਜੂਨ ਤੋਂ ਬਾਅਦ ਉਹ ਬੇਕਾਰ ਹੋ ਜਾਏਗਾ ਜਾਂ ਬੰਦ ਹੋ ਜਾਏਗਾ। ਅਜਿਹੇ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆਇਆ ਹੋਵੇਗਾ ਕਿ 14 ਜੂਨ ਤੋਂ ਬਾਅਦ ਤੁਹਾਡੇ AADHAR CARD ਦਾ ਇਸਤੇਮਾਲ ਤੁਸੀਂ ਕਰ ਪਾਓਗੇ ਜਾਂ ਨਹੀਂ। ਤਾਂ ਸਭ ਤੋਂ ਪਹਿਲਾਂ ਦੱਸ ਦਈਏ ਕਿ ਤੁਹਾਨੂੰ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਇਸ ਖਬਰ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਆਓ ਜਾਣਦੇ ਹਾਂ ਕਿ ਆਖਿਰ AADHAR CARD ਨੂੰ ਲੈ ਕੇ 14 ਜੂਨ ਵਾਲੀ ਗੱਲ ਆਖਿਰ ਕਿੱਥੋਂ ਆਈ ਹੈ। Unique Identification Authority of India ਯਾਨੀ ਕਿ UIDAI ਨੇ ਕਈ ਵਾਰ AADHAR CARD update ਕਰਨ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ, ਜਿਸ ਦੇ ਮੁਤਾਬਕ ਜੇਕਰ ਤੁਸੀਂ 10 ਸਾਲ ਤੋਂ ਆਪਣਾ AADHAR CARD update ਨਹੀਂ ਕੀਤਾ ਤਾਂ UIDAI ਦੇ ਵੱਲੋਂ AADHAR CARD update ਕਰਨ ਦੀ ਸੁਵਿਧਾ ਫ੍ਰੀ ਦੇ ਵਿੱਚ ਦਿੱਤੀ ਜਾ ਰਹੀ ਹੈ। ਤੁਸੀਂ UIDAI portal ਤੇ ਜਾ ਕੇ 14 ਜੂਨ ਤੱਕ ਫ੍ਰੀ ਦੇ ਵਿੱਚ AADHAR CARD update ਕਰਵਾ ਸਕਦੇ ਹੋ। ਤਾਂ ਜੇਕਰ ਤੁਸੀਂ ਆਪਣਾ AADHAR CARD update ਕਰਨਾ ਚਾਹੁੰਦੇ ਹੋ ਤਾਂ UIDAI ਦੀ WEBSITE ਜਾਂ ਆਧਾਰ ਸੈਂਟਰ ਤੇ ਜਾ ਕੇ ਤੁਸੀਂ ਇਹ ਕੰਮ ਕਰ ਸਕਦੇ ਹੋ। ਹਾਲਾਂਕਿ ਇਸ ਦੇ ਲਈ ਤੁਹਾਨੂੰ UIDAI portal ਤੇ ਕੋਈ ਚਾਰਜ ਨਹੀਂ ਦੇਣਾ ਪਏਗਾ, ਪਰ AADHAR CARD update ਕਰਵਾਉਣ ਦੀ ਫ੍ਰੀ ਸਰਵਿਸ ਸਿਰਫ UIDAI portal ਤੇ ਹੀ ਮਿਲੇਗੀ। ਪਰ ਜੇਕਰ ਤੁਸੀਂ ਆਧਾਰ ਸੈਂਟਰ ਤੇ ਜਾ ਕੇ AADHAR CARD ਅਪਡੇਟ ਕਰਵਾਉਂਦੇ ਹੋ ਤਾਂ ਤੁਹਾਨੂੰ 50 ਰੁਪਏ ਫੀਸ ਦੇ ਤੌਰ ਤੇ ਦੇਣੇ ਪੈਣਗੇ। ਤਾਂ ਜੇਕਰ ਤੁਸੀਂ ਆਪਣਾ 10 ਸਾਲ ਪੁਰਾਣਾ AADHAR CARD ਫ੍ਰੀ ਦੇ ਵਿੱਚ ਅਪਡੇਟ ਕਰਨਾ ਚਾਹੁੰਦੇ ਹੋ ਤੇ ਇਹ ਕੰਮ ਜਲਦ ਤੋਂ ਜਲਦ ਕਰਾ ਲਓ, ਕਿਉਂਕਿ 14 ਜੂਨ ਦੀ ਡੈਡਲਾਈਨ ਖਤਮ ਹੋਣ ਤੇ ਤੁਹਾਨੂੰ ਇਸ ਦੇ ਲਈ ਪੈਸੇ ਦੇਣੇ ਪੈ ਸਕਦੇ ਨੇ। ਹਾਲਾਂਕਿ UIDAI ਨੇ ਵੀ ਸਾਫ਼ ਕਰ ਦਿੱਤਾ ਹੈ ਕਿ 14 ਜੂਨ ਤੋਂ ਬਾਅਦ ਵੀ 10 ਸਾਲ ਪੁਰਾਣਾ AADHAR CARD ਬੰਦ ਨਹੀਂ ਹੋਣ ਜਾ ਰਿਹਾ, ਉਹ ਪਹਿਲੇ ਦੀ ਤਰ੍ਹਾਂ ਇਸਤੇਮਾਲ ਕੀਤਾ ਜਾ ਸਕੇਗਾ। ਸਿਰਫ ਤੁਹਾਨੂੰ 14 ਜੂਨ ਦੇ ਬਾਅਦ ਮੁਫਤ ਦੇ ਵਿੱਚ AADHAR CARD ਅਪਡੇਟ ਕਰਨ ਦੀ ਸੁਵਿਧਾ ਨਹੀਂ ਮਿਲੇਗੀ। ਤਾਂ ਜੋ ਇਹ ਵਾਇਰਲ ਖਬਰਾਂ ਨੇ, ਇਹਨਾਂ ਤੇ ਬਿਲਕੁਲ ਵੀ ਧਿਆਨ ਨਾ ਦੇਣ ਦੀ ਸਲਾਹ UIDAI ਦੇ ਵੱਲੋਂ ਦਿੱਤੀ ਗਈ ਹੈ। ਯਾਨੀ ਕਿ ਇਹ ਖਬਰ ਜੋ ਹੈ 14 ਜੂਨ ਤੋਂ ਬਾਅਦ AADHAR CARD ਬੰਦ ਹੋ ਜਾਏਗਾ, ਇਹ ਜੋ ਖਬਰ ਵਾਇਰਲ ਹੋ ਰਹੀ ਸੀ ਇਸ ਨੂੰ ਲੈ ਕੇ ਸਾਫ਼ ਕਰ ਦਿੱਤਾ ਗਿਆ ਕਿ 14 ਜੂਨ ਤੋਂ ਬਾਅਦ 10 ਸਾਲ ਪੁਰਾਣਾ AADHAR CARD ਬੰਦ ਨਹੀਂ ਹੋਏਗਾ, ਪਰ ਅਪਡੇਟ ਕਰਵਾਉਣਾ ਬੇਹੱਦ ਜ਼ਰੂਰੀ ਹੈ।